ਨਗਰ ਕੌਂਸਲ ਸੁਜਾਨਪੁਰ ਵੱਲੋਂ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਤੇ ਲੋਕਾਂ ਨੂੰ ਡੇਂਗੂ, ਮਲੇਰੀਆ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਾਉਣ ਲਈ ਗਲੀ ਗਲੀ ਕਰਵਾਈ ਜਾ ਰਹੀ ਹੈ ਸਪਰੇਅ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਈਓ ਬਲਜਿੰਦਰ ਸਿੰਘ ਨੇ ਦੱਸਿਆ ਕਿ ਨਗਰ ਕੌਂਸਲ ਲੋਕਾਂ ਦੀ ਸਿਹਤ ਸਹੂਲਤ ਵਾਸਤੇ ਹਮੇਸ਼ਾ ਹੀ ਤਿਆਰ ਰਹਿੰਦੀ ਹੈ। ਉਹਨਾਂ ਨੇ ਦੱਸਿਆ ਕਿ ਆਪਣੇ ਸ਼ਹਿਰ ਦੇ ਲੋਕਾਂ ਦਾ ਧਿਆਨ ਰੱਖਣਾ ਉਹਨਾਂ ਦਾ ਪਹਿਲਾ ਫਰਜ਼ ਹੈ, ਕਿਉਂਕਿ ਲੋਕਾਂ ਦੀ ਸਿਹਤ ਸਹੀ ਰਹੇਗੀ ਤਾਂ ਹੀ ਦੇਸ਼ ਦੇ ਭਵਿੱਖ ਨੂੰ ਹਨੇਰੇ ਵਿੱਚ ਜਾਣ ਤੋਂ ਬਚਾਇਆ ਜਾ ਸਕਦਾ ਹੈ।
ਗਰਮੀਆਂ ਦਾ ਸੀਜ਼ਨ ਚਾਲੂ ਹੋ ਚੁੱਕਿਆ ਹੈ, ਨਗਰ ਕੌਂਸਲ ਵੱਲੋਂ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਹਾਂ, ਦੇਖੋ, ਇਸ ਸੰਬੰਧੀ ਅਸੀਂ ਪਹਿਲਾਂ ਹੀ ਤਿਆਰੀਆਂ ਕੀਤੀਆਂ ਹੋਈਆਂ ਨੇ। ਅਸੀਂ ਰੈਗੂਲਰ ਜਿਹੜਾ ਮੱਛਰ ਮਾਰ ਦਵਾਈਆਂ ਦਾ ਅਸੀਂ ਸਪਰੇਅ ਕਰਵਾਉਣਾ ਸ਼ੁਰੂ ਕੀਤਾ ਹੋਇਆ। ਸਵੇਰੇ ਸ਼ਾਮ ਅਸੀਂ ਉਹ ਕਰਵਾ ਰਹੇ ਹਾਂ। ਉਹਦੇ ਨਾਲ ਹੀ ਅਸੀਂ ਸ਼ਹਿਰ ਦੇ ਵਿੱਚ ਫੋਗਿੰਗ ਦਾ ਵੀ ਕੰਮ ਸ਼ੁਰੂ ਕਰਵਾ ਦਿੱਤਾ ਹੋਇਆ ਹੈ, ਤਾਂ ਕਿ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਦੇਖੋ, ਉਹਨਾਂ ਦਾ ਗੰਦਗੀ ਨਾਲ ਵੀ ਕਾਫੀ ਮਾੜੇ ਹਾਲਾਤ ਹੈ ਸ਼ਹਿਰ ਦੇ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਗਏ?
ਇਸ ਸੰਬੰਧੀ ਸਾਨੂੰ ਸਾਡੇ ਵਧੀਕ ਪ੍ਰਮੁੱਖ ਸਕੱਤਰ ਸਾਹਿਬ ਨੇ ਵੀ ਹਦਾਇਤਾਂ ਪੂਰੇ ਪੰਜਾਬ 'ਚ ਜਾਰੀ ਕੀਤੀਆਂ ਹੋਈਆਂ ਨੇ। ਇਸ ਸੰਬੰਧੀ ਅਸੀਂ ਸਪੈਸ਼ਲ ਇੱਕ ਟੀਮਾਂ ਤਿਆਰ ਕਰਵਾ ਕੇ ਅਸੀਂ ਸਪੈਸ਼ਲ ਕੈਂਪੇਨ ਸ਼ੁਰੂ ਕਰ ਰਹੇ ਹਾਂ। ਮੁਸ਼ਕਲ ਸਾਨੂੰ ਉਹੀ ਫੇਰ ਬਾਰ-ਬਾਰ ਇੱਕੋ ਗੱਲ ਹੀ ਅਸੀਂ ਕਰਨੇ ਕਿ ਮੁਸ਼ਕਲ ਉਹੀ ਆ ਰਹੀ ਜਿਹੜਾ ਸ਼ਹਿਰ ਵਾਸੀਆਂ ਵੱਲੋਂ ਆਪਣਾ ਸ਼ਹਿਰ ਦਾ ਜਿੰਨਾ ਵੀ ਘਰ ਦਾ ਕੂੜਾ ਹੁੰਦਾ ਉਹ ਲਿਫਾਫਿਆਂ 'ਚ ਪਾ ਕੇ ਸੁੱਟ ਦਿੰਦੇ ਨੇ। ਸਾਰਿਆਂ ਨਾਲੋਂ ਵੱਡੀ ਮੁਸ਼ਕਲ ਸਾਨੂੰ ਇੱਥੇ ਹੀ ਆ ਰਹੀ ਹੈ। ਅਸੀਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ ਕਿ ਕਿਰਪਾ ਕਰਕੇ ਆਪਣਾ ਜਿਹੜਾ ਕੂੜਾ ਹੈ ਉਹ ਲਿਫਾਫਿਆਂ 'ਚ ਨਾ ਸੁੱਟੋ। ਜਿਹੜੇ ਸਾਡੇ ਸਫਾਈ ਸੇਵਕ ਰਿਕਸ਼ਿਆਂ 'ਤੇ ਆਉਂਦੇ ਨੇ, ਟਰਾਲੀਆਂ 'ਤੇ ਆਉਂਦੇ ਨੇ, ਉੱਪਰ 'ਤੇ ਆਉਂਦੇ ਨੇ, ਉਹਨਾਂ ਨੂੰ ਦਿਓ ਜੀ।
ਲੋਕਾਂ ਨੂੰ ਕੀ ਬਚਾਓ ਇਹ ਤੋਂ ਕਰਨਾ ਚਾਹੀਦਾ ਨਸ਼ਾ ਤੋਂ?
ਦੇਖੋ, ਅਸੀਂ ਇਹੀ ਲੋਕਾਂ ਨੂੰ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਸੀਗੀ ਕਿ ਜਿਹੜਾ ਆਪਣਾ ਘਰ ਦੇ ਆਸੇ-ਪਾਸੇ ਕੂੜਾ ਇਕੱਠਾ ਨਾ ਹੋਣ ਦੇਣ। ਜੇਕਰ ਕਿਤੇ ਕੋਈ ਕੂੜਾ ਇਕੱਠਾ ਹੁੰਦਾ ਹੈ ਤਾਂ ਸਾਨੂੰ ਦਫ਼ਤਰ ਉਸ ਵੇਲੇ ਇਨਫੋਰਮ ਕਰਨ, ਕੋਈ ਪਾਣੀ ਨਾ ਇਕੱਠਾ ਹੋਣ ਦੇਣ, ਕਿਉਂਕਿ ਜਿਹੜਾ ਮੱਛਰ ਹੈ ਜਾਂ ਮੱਖੀ ਹੈ ਹਮੇਸ਼ਾ ਗੰਦ ਦੇ ਉੱਪਰ ਹੀ ਫੈਲਦੀ ਹੈ। ਇਸ ਵਾਸਤੇ ਅਸੀਂ ਰੈਗੂਲਰ ਸਪਰੇਅ ਵੀ ਕਰਵਾ ਰਹੇ ਹਾਂ, ਅਸੀਂ ਸ਼ਹਿਰ ਦੇ ਵਿੱਚ ਫੋਗਿੰਗ ਵੀ ਕਰਵਾ ਰਹੇ ਹਾਂ। ਫਿਰ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਜੇਕਰ ਕਿਤੇ ਵੀ ਕੋਈ ਕੂੜਾ ਪਿਆ ਦਾ ਹੈ ਜਾਂ ਕੋਈ ਕਚਰਾ ਪਿਆ ਦਾ ਹੈ ਜਾਂ ਕਿਤੇ ਕੋਈ ਨਾਲੀ ਬੰਦ ਹੁੰਦੀ ਹੈ ਤਾਂ ਸਾਨੂੰ ਉਸੇ ਵੇਲੇ ਹੀ ਸੂਚਿਤ ਕੀਤਾ ਜਾਵੇ ਤਾਂ ਜੋ ਅਸੀਂ ਉਹਨੂੰ ਠੀਕ ਕਰਵਾ ਸਕੀਏ।